ਸੰਗ ਮਾਲਕਾ।
ਉਹ ਨਾਮ ਦੀਆਂ ਦਾਤਾਂ ਝੋਲੀ ਸਾਡੀ ਪਾ ਦਿਓ, ਸੱਚ ਵਾਲਾ ਸਾਨੂੰ ਰਸਤਾ ਵਿਖਾ ਦਿਓ, ਸੱਚ ਵਾਲਾ ਸਾਨੂੰ ਰਸਤਾ ਵਿਖਾ ਦਿਓ।
ਭਵ ਜਲ ਜਾਏ ਪਾਰ ਲੰਘ ਮਾਲਕਾ, ਰਹੀਂ ਸਾਡੇ ਸਦਾ ਅੰਗ ਸੰਗ ਮਾਲਕਾ, ਰਹੀਂ ਸਾਡੇ ਸਦਾ ਅੰਗ ਸੰਗ ਮਾਲਕਾ।
ਉਹ ਲੱਖਾਂ ਪਾਪੀਆਂ ਨੂੰ ਤੁਸਾਂ ਦਿੱਤਾ ਤਾਰ ਜੀ, ਜ਼ਿੰਦਗੀ ਜਿਨ੍ਹਾਂ ਦੀ ਦਿੱਤੀ ਏ ਸਵਾਰ ਜੀ, ਜ਼ਿੰਦਗੀ ਜਿਨ੍ਹਾਂ ਦੀ ਦਿੱਤੀ ਏ ਸਵਾਰ ਜੀ।
ਉਹ ਚਾੜ੍ਹ ਤੇ ਉਹਨਾਂ ਦੇ ਤਾਏ ਰੰਗ ਮਾਲਕਾ, ਰਹੀਂ ਸਾਡੇ ਸਦਾ ਅੰਗ ਸੰਗ ਮਾਲਕਾ, ਰਹੀਂ ਸਾਡੇ ਸਦਾ ਅੰਗ ਸੰਗ ਮਾਲਕਾ।
ਉਹ ਮਿਹਰਾਂ ਵਾਲਾ ਹੱਥ ਸਾਡੇ ਸਿਰ ਰੱਖਿਓ, ਜ਼ਿੰਦਗੀ ਜਿਉਣ ਦਾ ਵੀ ਢੰਗ ਦੱਸਿਓ, ਜ਼ਿੰਦਗੀ ਜਿਉਣ ਦਾ ਵੀ ਢੰਗ ਦੱਸਿਓ।
ਓ ਲਿਖੂੰ ਸੋਹਣੇ ਸੋਹਲ ਪਰ ਸੰਗ ਮਾਲਕਾ, ਰਹੀਂ ਸਾਡੇ ਸਦਾ ਅੰਗ ਸੰਗ ਮਾਲਕਾ, ਰਹੀਂ ਸਾਡੇ ਸਦਾ ਅੰਗ ਸੰਗ ਮਾਲਕਾ।